ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਉੱਪਰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਟੇ ਦੇ ਬਿਸਕਿਟ। ਜੇ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਟੇ ਦੇ ਬਿਸਕੁਟ ਘਰ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਬਣਾਏ ਜਾ ਸਕਦੇ ਆ। ਇਹ ਬਿਸਕਿਟ ਬਾਜ਼ਾਰ ਦੇ ਬਿਸਕਿਟਾਂ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਅਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਸਵਾਦ ਹੁੰਦੇ ਆ ਅਤੇ ਬਹੁਤ ਹੀ ਜ਼ਿਆਦਾ ਜਿਹੜੇ ਆ ਇਹ ਕਰੰਚੀ ਹੁੰਦੇ ਆ। ਤੁਸੀਂ ਇੱਕ ਵਾਰ ਇਹ ਬਿਸਕਿਟ ਕਿਸੇ ਨੂੰ ਖਵਾਓਗੇ ਤਾਂ ਉਹ ਤੁਹਾਡੀ ਬਾਰ-ਬਾਰ ਤਾਰੀਫ ਕਰੂਗਾ ਅਤੇ ਬਾਰ-ਬਾਰ ਤੁਹਾਨੂੰ ਬਣਾਉਣ ਨੂੰ ਕਹੂਗਾ। ਤੁਸੀਂ ਇਹ ਬਿਸਕਿਟ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਇਹ ਬਿਸਕਿਟ ਬਹੁਤ ਜ਼ਿਆਦਾ ਵਧੀਆ ਬਣਦੇ ਆ। ਚਲਿਏ ਸ਼ੁਰੂ ਕਰਦੇ ਹਾਂ ਅਸੀਂ ਆਪਣੇ ਆਟੇ ਦੇ ਬਿਸਕਿਟ ਬਣਾਉਣ ਦੀ ਰੈਸਪੀ। ਸਾਰੀਆਂ ਚੀਜ਼ਾਂ ਦੀ ਮੇਜਰਮੈਂਟ ਅਸੀਂ ਇੱਕ ਕੌਲੀ ਦੇ ਨਾਲ ਕਰ ਲੈਣੀ ਆ। ਦੋ ਕੌਲੀ ਜਿਹੜੀ ਅਸੀਂ ਆਟਾ ਲੈ ਲੈਣਾ ਆ, ਇੱਕ ਕੌਲੀ ਜਿਹੜੀ ਆ ਅਸੀਂ ਲੈ ਲੈਣੀ ਆ ਖੰਡ ਦੀ ਅਤੇ ਅੱਧੀ ਕੌਲੀ ਜਿਹੜੀ ਅਸੀਂ ਲੈ ਲੈਣੀ ਸੂਜੀ ਦੀ ਅਤੇ ਤਿੰਨ ਚਾਰ ਚਮਚ ਜਿਹੜੇ ਅਸੀਂ ਦੇਸੀ ਘਿਓ ਦੇ ਲੈ ਲੈਣੇ ਆ। ਆਟੇ ਨੂੰ ਗੁੰਨਣ ਦੇ ਲਈ ਅਸੀਂ ਇੱਕ ਬਰਤਨ ਲੈ ਲਵਾਂਗੇ ਅਤੇ ਉਹਦੇ ਵਿੱਚ ਜਿਹੜਾ ਅਸੀਂ ਆਟਾ ਮਿਣ ਕੇ ਰੱਖਿਆ ਹੋਇਆ ਆ ਦੋ ਕੌਲੀ, ਉਸ ਨੂੰ ਪਾ ਲਵਾਂਗੇ। ਅਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੀ ਆਪਣੀ ਸੂਜੀ ਅੱਧੀ ਕੌਲੀ ਮਿਣ ਕੇ ਰੱਖੀ ਹੋਈ ਹੈ ਉਹਨੂੰ ਪਾ ਲਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ ਤਾਂ ਜੋ ਸੂਜੀ ਜਿਹੜੀ ਹੈ ਸਾਡੀ ਆਟੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਲ ਜਾਵੇ। ਅਸੀਂ ਇਸ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਲਾ ਲਵਾਂਗੇ ਅਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਣਾ ਦੇਸੀ ਘਿਓ, ਜੋ ਕਿ ਅਸੀਂ ਤਿੰਨ ਚਾਰ ਚਮਚ ਲਏ ਹਨ, ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਅਸੀਂ ਹੱਥਾਂ ਦੇ ਨਾਲ ਮਿਲਾ ਲਵਾਂਗੇ ਤਾਂ ਜੋ ਸਾਡਾ ਜਿਹੜਾ ਦੇਸੀ ਘਿਓ ਆ ਚੰਗੀ ਤਰ੍ਹਾਂ ਆਟੇ ਅਤੇ ਸੂਜੀ ਦੇ ਵਿੱਚ ਮਿਕਸ ਹੋ ਜਾਵੇ। ਸੂਜੀ ਜਿਹੜੀ ਅਸੀਂ ਬਰੀਕ ਪੀਸੀ ਹੋਈ ਇਹਦੇ ਵਿੱਚ ਲੈਣੀ ਆ, ਮੋਟੀ ਸੂਜੀ ਜਿਹੜੀ ਉਹ ਯੂਜ਼ ਨਹੀਂ ਕਰਨੀ। ਘਿਓ ਸਾਡਾ ਜਿਹੜਾ ਆ ਆਟੇ ਅਤੇ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਿਆ ਆ। ਹੁਣ ਅਸੀਂ ਇਸ ਨੂੰ ਇੱਕ ਸਾਈਡ ਦੇ ਉੱਤੇ ਰੱਖ ਦੇਵਾਂਗੇ ਅਤੇ ਦੂਸਰੀ ਸਾਈਡ ਅਸੀਂ ਹੁਣ ਜਿਹੜੀ ਆ ਇੱਕ ਕੌਲੀ ਲੈ ਲਵਾਂਗੇ, ਉਹਦੇ ਵਿੱਚ ਜਿਹੜੀ ਅਸੀਂ ਖੰਡ ਆ ਉਹ ਪਾ ਲਵਾਂਗੇ ਅਤੇ ਅੱਧੀ ਕੌਲੀ ਜਿਹੜੀ ਪਾਣੀ ਦੀ ਆ ਉਹ ਪਾ ਕੇ ਇੱਕ ਘੋਲ ਦੀ ਤਰ੍ਹਾਂ ਅਸੀਂ ਇਹਨੂੰ ਤਿਆਰ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਆਪਣੇ ਘਰ ਜਿਹੜੀ ਮੋਟੀ ਖੰਡ ਹੁੰਦੀ ਆ ਉਹ ਵੀ ਪਾ ਸਕਦੇ ਆ, ਪਰ ਅਸੀਂ ਇੱਥੇ ਖੰਡ ਨੂੰ ਪੀਸ ਕੇ ਪਾ ਰਹੇ ਹਾਂ ਤਾਂ ਜੋ ਜਿਹੜੀ ਖੰਡ ਆ ਪਾਣੀ ਦੇ ਨਾਲ ਛੇਤੀ ਮਿਕਸ ਹੋ ਜਾਵੇ। ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਇੱਕ ਘੋਲ ਦੀ ਤਰ੍ਹਾਂ ਤਿਆਰ ਕਰ ਲਵਾਂਗੇ। ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਂਦੇ ਹਾਂ।
ਤੁਸੀਂ ਦੇਖ ਸਕਦੇ ਆ ਕਿ ਜਿਹੜੀ ਸਾਡੀ ਖੰਡ ਆ ਉਹ ਪਾਣੀ ਦੇ ਵਿੱਚ ਮਿਕਸ ਹੋ ਗਈ ਆ ਅਤੇ ਅਸੀਂ ਹੁਣ ਇਹਦੇ ਨਾਲ ਆਪਣਾ ਜਿਹੜਾ ਆਟਾ ਆ ਉਹ ਗੁੰਨਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਖੰਡ ਵਾਲੇ ਪਾਣੀ ਨੂੰ ਆਟੇ ਦੇ ਵਿੱਚ ਪਾ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਗੁੰਨਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇੱਕਦਮ ਸਾਰਾ ਪਾਣੀ ਜਿਹੜਾ ਆ ਨਹੀਂ ਪਾਉਣਾ ਹੈਗਾ, ਆਪਣੀ ਲੋੜ ਦੇ ਅਨੁਸਾਰ ਇਹਦੇ ਵਿੱਚ ਪਾਣੀ ਐਡ ਕਰ ਦੇਣਾ ਆ ਅਤੇ ਇਸ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਗੁੰਨਣਾ ਆ। ਅਸੀਂ ਇਸ ਨੂੰ ਹੌਲੀ ਹੌਲੀ ਜਿਹੜਾ ਆ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਆ ਆਪਣਾ ਉਹ ਐਡ ਕਰਦੇ ਰਵਾਂਗੇ ਜਿੰਨੀ ਸਾਨੂੰ ਲੋੜ ਆ, ਤਾਂ ਜੋ ਅਸੀਂ ਇੱਕ ਆਟੇ ਦੀ ਡੋ ਦੀ ਤਰ੍ਹਾਂ ਇਸ ਨੂੰ ਤਿਆਰ ਕਰ ਲਈਏ। ਆਟਾ ਸਾਡਾ ਜਿਹੜਾ ਆ ਗੁੰਨ ਕੇ ਰੈਡੀ ਹੋ ਗਿਆ ਆ। ਹੁਣ ਅਸੀਂ ਇਸ ਦੀ ਇੱਕ ਰੋਟੀ ਬਣਾ ਲਵਾਂਗੇ ਅਤੇ ਇਸ ਨੂੰ ਚਾਕੂ ਦੀ ਮਦਦ ਦੇ ਨਾਲ ਚਾਰੇ ਸਾਈਡ ਦੇ ਉੱਤੋਂ ਅਸੀਂ ਕੱਟ ਦੇਵਾਂਗੇ ਅਤੇ ਇੱਕ ਬਿਸਕਿਟ ਦੇ ਜਿਹੜੇ ਆਕਾਰ ਹੁੰਦੇ ਆ ਉਹ ਦੇ ਦੇਵਾਂਗੇ। ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਬਿਸਕਿਟ ਮਿਲਦੇ ਹਨ, ਅਸੀਂ ਉਸ ਤਰ੍ਹਾਂ ਇਹਨਾਂ ਨੂੰ ਆਕਾਰ ਦੇ ਦੇਵਾਂਗੇ। ਹੁਣ ਅਸੀਂ ਆਟੇ ਦੀ ਰੋਟੀ ਨੂੰ ਬਿਸਕਿਟਾਂ ਵਾਂਗ ਕੱਟ ਲੈਂਦੇ ਹਾਂ ਕਰਦ ਦੀ ਸਹਾਇਤਾ ਦੇ ਨਾਲ। ਜਿਹੜੀ ਅਸੀਂ ਆਟੇ ਦੀ ਇਹ ਰੋਟੀ ਬਣਾਈ ਹੈ, ਇਹ ਜ਼ਿਆਦਾ ਮੋਟੀ ਵੀ ਨਹੀਂ ਰੱਖਣੀ ਅਤੇ ਜ਼ਿਆਦਾ ਪਤਲੀ ਵੀ ਨਹੀਂ ਰੱਖਣੀ। ਜੇ ਅਸੀਂ ਜ਼ਿਆਦਾ ਮੋਟੀ ਰੱਖਾਂਗੇ ਤਾਂ ਸਾਡੇ ਆਟੇ ਦੇ ਬਿਸਕਿਟ ਜਿਹੜੇ ਉਹ ਕੱਚੇ ਵਿੱਚੋਂ ਰਹਿ ਜਾਣਗੇ। ਹੁਣ ਅਸੀਂ ਚਾਕੂ ਦੀ ਮਦਦ ਦੇ ਨਾਲ ਇਹਨਾਂ ਬਿਸਕਿਟਾਂ ਦੇ ਉੱਪਰ ਸ਼ੇਪ ਦੇਵਾਂਗੇ। ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਬਿਸਕਿਟ ਮਿਲਦੇ ਉਹਨਾਂ ਦੇ ਉੱਪਰ ਸ਼ੇਪ ਦਿੱਤੀ ਹੁੰਦੀ, ਅਸੀਂ ਉਸ ਤਰ੍ਹਾਂ ਇਹਨਾਂ ਉੱਪਰ ਦੇ ਲਵਾਂਗੇ। ਅਸੀਂ ਸਾਰੇ ਬਿਸਕਿਟਾਂ ਦੇ ਉੱਪਰ ਇਸ ਤਰ੍ਹਾਂ ਸ਼ੇਪ ਦੇ ਲੈਂਦੇ ਹਾਂ। ਤੁਸੀਂ ਜਿਸ ਤਰ੍ਹਾਂ ਦੀ ਸ਼ੇਪ ਚਾਹੋ ਦੇ ਸਕਦੇ ਹੋ। ਤੁਸੀਂ ਚਾਹੋ ਤਾਂ ਇਹਨਾਂ ਬਿਸਕਿਟਾਂ ਨੂੰ ਗੋਲ ਸ਼ੇਪ ਦੇ ਵਿੱਚ ਵੀ ਬਣਾ ਸਕਦੇ ਹੋ, ਪਰ ਅਸੀਂ ਇਹਨਾਂ ਨੂੰ ਚੌਰਸ ਸ਼ੇਪ ਦੇ ਵਿੱਚ ਬਣਾ ਰਹੇ ਹਾਂ। ਸਾਡੇ ਬਿਸਕਿਟ ਜਿਹੜੇ ਆ ਰੈਡੀ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਤਲਣ ਦੇ ਲਈ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਬਿਸਕਿਟ ਸਾਰੇ ਜਿਹੜੇ ਆ ਸਾਡੇ ਤਲਣ ਦੇ ਲਈ ਰੈਡੀ ਹੋ ਗਏ ਆ। ਅਸੀਂ ਦੂਸਰੀ ਸਾਈਡ ਤੇਲ ਜਿਹੜਾ ਆ ਹੌਲੀ ਆਂਚ 'ਤੇ ਗਰਮ ਹੋਣਾ ਰੱਖ ਦਿੱਤਾ ਆ। ਅਸੀਂ ਤੇਲ ਨੂੰ ਬਿਲਕੁਲ ਹੌਲੀ ਮੀਡੀਅਮ 'ਤੇ ਹੀ ਰੱਖਣਾ ਹੈ, ਤੇਜ਼ ਮੀਡੀਅਮ 'ਤੇ ਅਸੀਂ ਬਿਸਕੁਟਾਂ ਨੂੰ ਨਹੀਂ ਪਕਾਉਣਾ ਹੈਗਾ। ਅਸੀਂ ਹੁਣ ਇਹਦੇ ਵਿੱਚ ਇੱਕ ਇੱਕ ਕਰਕੇ ਆਪਣੇ ਬਿਸਕਿਟ ਜਿਹੜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ।
ਅਤੇ ਮੀਡੀਅਮ ਆਂਚ ਦੇ ਉੱਪਰ ਅਸੀਂ ਇਹਨਾਂ ਨੂੰ ਹੁਣ ਪੱਕਣ ਦਿੰਦੇ ਹਾਂ ਸਾਰੇ ਬਿਸਕਿਟਾਂ ਨੂੰ। ਬਿਸਕਿਟਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਪੱਕਣ ਦਿੰਦੇ ਹਾਂ। ਜਦੋਂ ਇੱਕ ਸਾਈਡ ਤੋਂ ਗੋਲਡਨ ਬਰਾਊਨ ਹੋ ਜਾਣਗੇ ਬਿਸਕਿਟ, ਤਾਂ ਅਸੀਂ ਉਹਨਾਂ ਨੂੰ ਦੂਸਰੀ ਸਾਈਡ ਤੋਂ ਵੀ ਪਲਟ ਕੇ ਗੋਲਡਨ ਬਰਾਊਨ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੇ ਬਿਸਕਿਟ ਜਿਹੜੇ ਆ ਦੋਨੋਂ ਸਾਈਡ ਤੋਂ ਗੋਲਡਨ ਬਰਾਊਨ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਜਿਹੜੇ ਸਾਡੇ ਬਿਸਕਿਟ, ਇਹਨਾਂ ਦਾ ਰੰਗ ਕਿੰਨਾ ਵਧੀਆ ਆਇਆ ਹੈ। ਅਸੀਂ ਸਾਰੇ ਬਿਸਕਿਟਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਘਰ ਦੇ ਵਿੱਚ ਆਸਾਨੀ ਨਾਲ ਇਹ ਬਿਸਕਿਟ ਜਿਹੜੇ ਆ ਬਣਾ ਸਕਦੇ ਆ ਅਤੇ ਬਣਦੇ ਵੀ ਬਹੁਤ ਹੀ ਸਵਾਦਿਸ਼ਟ ਆ ਇਹ। ਇਹਨਾਂ ਨੂੰ ਬਣਾਉਣ ਲਈ ਨਾ ਜ਼ਿਆਦਾ ਟਾਈਮ ਦੀ ਅਤੇ ਨਾ ਜ਼ਿਆਦਾ ਸਮਾਨ ਦੀ ਲੋੜ ਪੈਂਦੀ ਹੈ। ਅਸੀਂ ਬਾਕੀ ਬਿਸਕਿਟ ਜਿਹੜੇ ਉਹਨਾਂ ਸਾਰਿਆਂ ਨੂੰ ਵੀ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੇ ਬਿਸਕੁਟਾਂ ਦਾ ਰੰਗ ਗੋਲਡਨ ਬਰਾਊਨ ਕਿੰਨਾ ਵਧੀਆ ਆਇਆ ਹੈ। ਜਿਵੇਂ ਮਾਰਕੀਟ ਦੇ ਵਿੱਚ ਬਿਸਕਿਟ ਮਿਲਦੇ ਆ, ਸੇਮ ਉਸੇ ਤਰ੍ਹਾਂ ਦੇ ਲੱਗ ਰਹੇ ਨੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਗੀ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਬਿਸਕਿਟ ਬਣਾ ਕੇ ਜ਼ਰੂਰ ਟਰਾਈ ਕਰੋਗੇ। ਹੋਰ ਬਹੁਤ ਸਾਰੀਆਂ ਵੀਡੀਓ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ, ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਅਸੀਂ ਅੱਗੇ ਹੋਰ ਵੀਡੀਓ ਬਣਾ ਸਕੀਏ। ਮੇਰੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।